ਜਿੱਥੇ ਪੰਜਾਬ ਹੜ੍ਹਾਂ ਦੀ ਬਿਪਤਾ ਝੱਲ ਰਿਹਾ, ਕਿਸਾਨਾਂ ਦੀਆਂ ਫਸਲਾਂ ਬਰਬਾਦ ਹੋ ਗਈਆਂ ਨੇ, ਕਿੱਲਿਆਂ ਦੇ ਕਿੱਲੇ ਤਬਾਹ ਹੋ ਗਏ ਨੇ, ਤਾਂ ਇਸ ਦਰਮਿਆਨ ਮੋਦੀ ਸਰਕਾਰ ਨੇ ਇੱਕ ਵੱਡਾ ਐਲਾਨ ਕੀਤਾ। ਦੱਸ ਦਈਏ ਕਿ ਕਣਕ ਨੂੰ ਲੈ ਕੇ ਐਲਾਨ ਕੀਤਾ ਗਿਆ ਹੈ। ਕੇਂਦਰ ਸਰਕਾਰ ਨੇ ਥੋਕ ਵਪਾਰੀਆਂ, ਛੋਟੇ ਤੇ ਵੱਡੇ ਰਿਟੇਲ ਚੇਨ ਸਟੋਰਾਂ ਤੇ ਪ੍ਰੋਸੈਸਰਾਂ ਲਈ ਕਣਕ ਦੀ ਭੰਡਾਰਨ ਹੱਦ ਨੂੰ ਹੋਰ ਸਖਤ ਕਰ ਦਿੱਤਾ ਹੈ। ਇਹ ਕਦਮ ਜਮਾਖੋਰੀ ਰੋਕਣ ਤੇ ਕਣਕ ਦੀਆਂ ਕੀਮਤਾਂ ਨੂੰ ਕਾਬੂ 'ਚ ਰੱਖਣ ਦੇ ਮਕਸਦ ਨਾਲ ਚੁੱਕਿਆ ਗਿਆ ਹੈ। ਖਾਸ ਕਰਕੇ ਆਉਣ ਵਾਲੇ ਤਿਉਹਾਰਾਂ ਦੇ ਮੌਸਮ ਨੂੰ ਧਿਆਨ ਵਿੱਚ ਰੱਖਦੇ ਹੋਏ ਇਹ ਕਦਮ ਚੁੱਕਿਆ ਗਿਆ ਹੈ। ਖੁਰਾਕ ਮੰਤਰਾਲੇ ਨੇ ਦੱਸਿਆ ਕਿ ਤਿਉਹਾਰੀ ਮੌਸਮ ਤੋਂ ਪਹਿਲਾਂ ਕਣਕ ਦੀਆਂ ਕੀਮਤਾਂ ਨੂੰ ਸਥਿਰ ਬਣਾਈ ਰੱਖਣ ਲਈ ਕੇਂਦਰ ਸਰਕਾਰ ਨੇ ਇਕੱਤੀ ਮਾਰਚ ਦੋ ਹਜ਼ਾਰ ਛੱਬੀ ਤੱਕ ਲਾਗੂ ਭੰਡਾਰਨ ਹੱਦ 'ਚ ਸੋਧ ਕੀਤੀ ਆ। ਸੋਧੇ ਮਾਪਦੰਡਾਂ ਅਨੁਸਾਰ ਥੋਕ ਵਿਕਰੇਤਾਵਾਂ ਨੂੰ ਤਿੰਨ ਹਜ਼ਾਰ ਟਨ ਦੀ ਬਜਾਏ ਦੋ ਹਜ਼ਾਰ ਟਨ ਤੱਕ ਕਣਕ ਦਾ ਭੰਡਾਰ ਰੱਖਣ ਦੀ ਆਗਿਆ ਦਿੱਤੀ ਗਈ ਆ। ਪਰਚੂਨ ਵਿਕਰੇਤਾ ਹਰ ਇੱਕ ਵਿਕਰੀ ਕੇਂਦਰ ਲਈ ਦਸ ਟਨ ਦੀ ਬਜਾਏ ਅੱਠ ਟਨ ਕਣਕ ਰੱਖ ਸਕਦੇ ਨੇ, ਜਦੋਂ ਕਿ ਵੱਡੀਆਂ ਪਰਚੂਨ ਲੜੀਆਂ ਦੇ ਛੋਟੇ ਵਿਕਰੇਤਾ ਹਰ ਇੱਕ ਵਿਕਰੀ ਕੇਂਦਰ ਲਈ ਪਹਿਲਾਂ ਦੇ ਦਸ ਟਨ ਦੀ ਬਜਾਏ ਅੱਠ ਟਨ ਕਣਕ ਰੱਖ ਸਕਦੇ ਨੇ। ਪ੍ਰੋਸੈਸਰਾਂ ਨੂੰ ਚਾਲੂ ਮਾਲੀ ਸਾਲ ਦੇ ਬਾਕੀ ਮਹੀਨਿਆਂ ਨਾਲ ਗੁਣਾ ਕਰਕੇ ਆਪਣੀ ਮਹੀਨਾਵਾਰੀ ਸਥਾਪਤਾ ਸਮਰੱਥਾ ਦੇ ਸੱਤਰ ਫੀਸਦੀ ਬਜਾਏ ਸੱਠ ਫੀਸਦੀ ਤੱਕ ਕਣਕ ਭੰਡਾਰ ਰੱਖਣ ਦੀ ਆਗਿਆ ਹੋਵੇਗੀ। ਖੁਰਾਕ ਮੰਤਰਾਲੇ ਨੇ ਕਣਕ ਭੰਡਾਰ ਕਰਨ ਵਾਲੀਆਂ ਸਾਰੀਆਂ ਇਕਾਈਆਂ ਨੂੰ ਪੋਰਟਲ ਤੇ ਰਜਿਸਟਰ ਕਰਾਉਣਾ ਤੇ ਹਰ ਸ਼ੁੱਕਰਵਾਰ ਨੂੰ ਆਪਣੀ ਭੰਡਾਰ ਸਥਿਤੀ ਅਪਡੇਟ ਕਰਨਾ ਲਾਜ਼ਮੀ ਕੀਤਾ ਹੈ। ਜੋ ਵੀ ਤੈਅ ਹੱਦ ਨਾਲੋਂ ਵੱਧ ਭੰਡਾਰ ਰੱਖੇਗਾ, ਉਸ ਨੂੰ ਪੰਦਰਾਂ ਦਿਨਾਂ ਦੇ ਅੰਦਰ ਹੱਦ ਅੰਦਰ ਲਿਆਉਣਾ ਹੋਵੇਗਾ। ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਖਿਲਾਫ ਜ਼ਰੂਰੀ ਵਸਤੂ ਕਾਨੂੰਨ ਉੱਨੀ ਸੌ ਪਚਵੰਜਾ ਦੇ ਤਹਿਤ ਸਖਤ ਕਾਰਵਾਈ ਕੀਤੀ ਜਾਵੇਗੀ। ਮੰਤਰਾਲੇ ਨੇ ਇਹ ਵੀ ਸਪਸ਼ਟ ਕੀਤਾ ਕਿ ਜਨਤਕ ਵੰਡ ਪ੍ਰਣਾਲੀ ਪੀ ਡੀ ਐਸ, ਹੋਰ ਕਲਿਆਣਕਾਰੀ ਯੋਜਨਾਵਾਂ ਤੇ ਬਾਜ਼ਾਰ ਲਈ ਕਣਕ ਦੀ ਸਪਲਾਈ ਲੋੜੀਂਦੀ ਮਾਤਰਾ 'ਚ ਉਪਲਬਧ ਆ। ਦੋ ਹਜ਼ਾਰ ਚੌਵੀ ਪੱਚੀ 'ਚ ਦੇਸ਼ ਨੇ ਰਿਕਾਰਡ ਇੱਕ ਸੌ ਸਤਾਰਾਂ ਪੁਆਇੰਟ ਪੰਜਾਹ ਮਿਲੀਅਨ ਟਨ ਕਣਕ ਦਾ ਉਤਪਾਦਨ ਕੀਤਾ। ਦੋ ਹਜ਼ਾਰ ਪੱਚੀ ਛੱਬੀ ਮਾਰਕੀਟਿੰਗ ਸਾਲ 'ਚ ਹੁਣ ਤੱਕ ਤੀਹ ਪੁਆਇੰਟ ਜ਼ੀਰੋ ਤਿੰਨ ਮਿਲੀਅਨ ਟਨ ਕਣਕ ਦੀ ਖਰੀਦ ਕੀਤੀ ਜਾ ਚੁੱਕੀ ਆ। ਸਰਕਾਰ ਕਣਕ ਦੀਆਂ ਕੀਮਤਾਂ ਨੂੰ ਸਥਿਰ ਰੱਖਣ ਤੇ ਦੇਸ਼ 'ਚ ਇਸ ਦੀ ਉਪਲਬਧਤਾ ਯਕੀਨੀ ਬਣਾਉਣ ਲਈ ਸਟਾਕ ਦੀ ਨਿਗਰਾਨੀ ਸਖਤੀ ਨਾਲ ਕਰ ਰਹੀ ਆ। ਇਸ ਦੇ ਨਾਲ ਹੀ ਇਹ ਵੀ ਦੱਸ ਦਿੰਦੇ ਆ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਹੜ੍ਹਾਂ ਦੇ ਦਰਮਿਆਨ ਇੱਕ ਵੱਡਾ ਐਲਾਨ ਕੀਤਾ। ਪੰਜਾਬ ਸਰਕਾਰ ਵੱਲੋਂ ਲੋਕਾਂ ਨੂੰ ਆਸਾਨ ਰਜਿਸਟਰੀ ਸਿਸਟਮ ਦੇਣ ਦੇ ਨਾਂ ਤੇ ਸ਼ੁਰੂ ਕੀਤਾ ਈਜ਼ੀ ਰਜਿਸਟ੍ਰੇਸ਼ਨ ਸਿਸਟਮ ਹੁਣ ਲੋਕਾਂ ਲਈ ਸਿਰਦਰਦ ਬਣ ਗਿਆ, ਜਿਸ ਦੀ ਵਜ੍ਹਾ ਕਿ ਸਰਕਾਰ ਨੇ ਸੂਬੇ ਭਰ ਦੇ ਸਬ ਰਜਿਸਟਰਾਰ ਤਹਿਸੀਲਦਾਰਾਂ ਲਈ ਹਾਲ ਹੀ ਵਿੱਚ ਜਿਹੜਾ ਗਿਆਰਾਂ ਤੋਂ ਵਧਾ ਕੇ ਤੇਤੀ ਨਵੇਂ ਆਬਜੈਕਸ਼ਨ ਪੁਆਇੰਟਸ ਜੋੜ ਕੇ ਕੁੱਲ ਚੁਤਾਲੀ ਬਣਾ ਦਿੱਤਾ। ਹੁਣ ਹਰ ਸਬ ਰਜਿਸਟਰਾਰ ਤੇ ਤਹਿਸੀਲਦਾਰ ਨੂੰ ਆਪਣੀ ਆਈਡੀ ਵਿੱਚ ਆਉਣ ਵਾਲੇ ਦਸਤਾਵੇਜ਼ਾਂ ਦੀਆਂ ਇਹਨਾਂ ਚੁਤਾਲੀ ਪੁਆਇੰਟਾਂ ਤੇ ਡੂੰਘੀ ਸਕਰੂਟਨੀ ਕਰਨੀ ਹੋਵੇਗੀ। ਸਬ ਰਜਿਸਟਰਾਰ ਟੂ ਦਫ਼ਤਰ ਦੇ ਵਿੱਚ ਤਾਇਨਾਤ ਨਾਇਬ ਤਹਿਸੀਲਦਾਰ ਜਗਤਾਰ ਸਿੰਘ ਤੇ ਰਵਨੀਤ ਕੌਰ, ਸਬ ਰਜਿਸਟਰਾਰ ਇੱਕ ਦਫ਼ਤਰ ਦੇ ਵਿੱਚ ਤਾਇਨਾਤ ਨਾਇਬ ਤਹਿਸੀਲਦਾਰ ਦਮਨਵੀਰ ਸਿੰਘ ਤੇ ਗੁਰਮਨ ਗੋਲਡੀ ਨੇ ਦੱਸਿਆ ਕਿ ਉਹਨਾਂ ਨੇ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਦਸਤਾਵੇਜ਼ਾਂ ਦੀ ਚੈਕਿੰਗ ਤੇ ਪੁਸ਼ਟੀ ਦਾ ਕੰਮ ਵੀ ਸ਼ੁਰੂ ਕਰ ਦਿੱਤਾ।
ਕਾਲੋਨਾਈਜ਼ਰ ਗਗਨ ਕਪੂਰ ਦਾ ਮੰਨਣਾ ਕਿ ਪੰਜਾਬ ਸਰਕਾਰ ਨੇ ਈਜ਼ੀ ਰਜਿਸਟ੍ਰੇਸ਼ਨ ਜ਼ਰੀਏ ਲੋਕਾਂ ਨੂੰ ਆਨਲਾਈਨ ਤੇ ਪਾਰਦਰਸ਼ੀ ਸਹੂਲਤ ਦੇਣ ਦਾ ਦਾਅਵਾ ਕੀਤਾ ਸੀ, ਪਰ ਹੁਣ ਹਰ ਰਜਿਸਟਰੀ ਲਈ ਚੁਤਾਲੀ ਚੈੱਕ ਲਿਸਟ ਪੁਆਇੰਟਾਂ ਦੀ ਰੁਕਾਵਟ ਨੇ ਇਸ ਨੂੰ ਉਲਟਾ ਤੇ ਗੁੰਝਲਦਾਰ ਬਣਾ ਦਿੱਤਾ। ਉਹਨਾਂ ਦਾ ਕਹਿਣਾ ਕਿ ਸਰਕਾਰ ਦਾ ਇਹ ਕਦਮ ਸਿਸਟਮ ਨੂੰ ਆਸਾਨ ਕਰਨ ਦੀ ਬਜਾਏ ਹੋਰ ਉਲਝਾਉਣ ਵਾਲਾ। ਉੱਥੇ ਹੀ ਰੈਵਨਿਊ ਵਿਭਾਗ ਦੇ ਅਧਿਕਾਰੀਆਂ ਦਾ ਕਹਿਣਾ ਕਿ ਇਹਨਾਂ ਚੁਤਾਲੀ ਪੁਆਇੰਟਾਂ ਦਾ ਮਕਸਦ ਫਾਈਲਾਂ ਦੀ ਬਰੀਕੀ ਨਾਲ ਜਾਂਚ ਕਰਨਾ, ਤਾਂ ਜੋ ਫਰਜ਼ੀ ਮੁਖਤਿਆਰਨਾਮਾ, ਪਾਵਰ ਆਫ ਅਟਾਰਨੀ ਦੀ ਵਰਤੋਂ ਨਾ ਹੋਵੇ, ਪਾਬੰਦੀਸ਼ੁਦਾ ਪ੍ਰਾਪਰਟੀਆਂ ਦੀ ਵਿਕਰੀ ਰੋਕੀ ਜਾ ਸਕੇ, ਸਟੈਂਪ ਡਿਊਟੀ ਦੀ ਚੋਰੀ ਤੇ ਲਗਾਮ ਲਗਾਈ ਜਾ ਸਕੇ। ਅਧਿਕਾਰੀਆਂ ਦੇ ਮੁਤਾਬਕ ਇਹ ਕਦਮ ਜਨਹਿੱਤ ਵਿੱਚ ਆ ਤੇ ਲੰਮੇ ਸਮੇਂ ਵਿੱਚ ਲੋਕਾਂ ਨੂੰ ਫਾਇਦਾ ਵੀ ਦੇਵੇਗਾ।